ਜੋ ਅਮਰੀਕਾ ਦੇ ਵਿੱਚ ਗਿਆ ਸੀਗਾ, ਕਾਰ ਐਕਸੀਡੈਂਟ ਦੇ ਵਿੱਚ ਉਹਦੀ ਡੈਥ ਹੋ ਚੁੱਕੀ ਹੈ। ਜਿਹੜੀ ਗੱਡੀ ਵਿੱਚ ਕਾਰ ਲੱਗੀ ਹੈ, ਉਹ ਵੀ ਬੰਦਿਆਂ ਨੇ ਡਰਿੰਕ ਕਰੀ ਹੋਈ ਸੀ, ਲੇਡੀਜ਼ ਤੇ ਜੈਂਟਸ ਸੀਗੇ।
ਅਮਰੀਕਾ 'ਚ ਵਾਪਰੇ ਦਰਦਨਾਕ ਸੜਕ ਹਾਦਸੇ ਵਿੱਚ ਮਾਛੀਵਾੜਾ ਦੇ ਨੌਜਵਾਨ ਵੰਸ਼ਦੀਪ ਸਿੰਘ, ਜਿਸ ਦੀ ਕਿ ਉਮਰ 19 ਸਾਲ ਦੀ ਹੈ, ਉਸ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਸਥਾਨਕ JS ਨਗਰ ਦੇ ਵਾਸੀ ਸਤਨਾਮ ਸਿੰਘ, ਜੋ ਕਿ ਪ੍ਰਾਪਰਟੀ ਦਾ ਕਾਰੋਬਾਰ ਕਰਦੇ ਨੇ, ਉਹਨਾਂ ਦਾ ਇਕਲੌਤਾ ਪੁੱਤਰ ਵੰਸ਼ਦੀਪ ਸਿੰਘ ਆਪਣੇ ਚੰਗੇ ਭਵਿੱਖ ਲਈ ਕਰੀਬ 2 ਸਾਲ ਪਹਿਲਾਂ ਅਮਰੀਕਾ ਵਿਖੇ ਗਿਆ ਸੀ। ਵੰਸ਼ਦੀਪ ਸਿੰਘ ਅਮਰੀਕਾ ਦੇ ਫੋਰਜਨੋ ਸ਼ਹਿਰ ਵਿੱਚ ਰਹਿੰਦਾ ਸੀ ਅਤੇ ਉੱਥੇ ਸਟੋਰ ਤੇ ਨੌਕਰੀ ਕਰਦਾ ਸੀ। ਅਮਰੀਕਾ ਵਿਖੇ ਕਾਰ ਤੇ ਸਵਾਰ ਹੋ ਕੇ ਉਹ ਜਾ ਰਿਹਾ ਸੀ ਕਿ ਸਾਹਮਣੇ ਤੋਂ ਆ ਰਹੀ ਇੱਕ ਹੋਰ ਕਾਰ ਉਸ ਦੀ ਜ਼ਬਰਦਸਤ ਟੱਕਰ ਹੋ ਗਈ ਅਤੇ ਇਸ ਹਾਦਸੇ ਵਿੱਚ ਵੰਸ਼ਦੀਪ ਦੀ ਜਾਨ ਚਲੀ ਗਈ। ਜਦੋਂ ਮਾਪਿਆਂ ਨੂੰ ਵੰਸ਼ਦੀਪ ਸਿੰਘ ਦੀ ਮੌਤ ਦੀ ਸੂਚਨਾ ਮਿਲੀ ਤਾਂ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਅਤੇ ਉਸ ਦੀ ਮਾਂ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਸੀ। ਨੌਜਵਾਨ ਦੀ ਮੌਤ ਨਾਲ ਮਾਛੀਵਾੜਾ ਇਲਾਕੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਸ਼ਹਿਰ ਵਾਸੀਆਂ ਵੱਲੋਂ ਮ੍ਰਿਤਕ ਦੇ ਪਿਤਾ ਸਤਨਾਮ ਸਿੰਘ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਨੌਜਵਾਨ ਵੰਸ਼ਦੀਪ ਸਿੰਘ ਦੀ ਲਾਸ਼ ਨੂੰ ਪੰਜਾਬ ਘਰ ਲਿਆਉਣ ਲਈ ਉੱਥੇ ਰਹਿੰਦੇ ਰਿਸ਼ਤੇਦਾਰਾਂ ਵੱਲੋਂ ਯਤਨ ਸ਼ੁਰੂ ਕਰ ਦਿੱਤੇ ਗਏ ਨੇ, ਜਿਸ ਨੂੰ ਆਉਣ ਲਈ 10 ਦਿਨਾਂ ਤੋਂ ਵੱਧ ਦਾ ਸਮਾਂ ਲੱਗ ਸਕਦਾ ਹੈ। ਮ੍ਰਿਤਕ ਨੌਜਵਾਨ ਜਿੱਥੇ ਮਾਪਿਆਂ ਦਾ ਇਕਲੌਤਾ ਨੌਜਵਾਨ ਪੁੱਤ ਸੀ, ਉੱਥੇ ਉਸ ਦੀ ਵੱਡੀ ਭੈਣ ਵੀ ਕੈਨੇਡਾ ਵਿੱਚ ਰਹਿੰਦੀ ਹੈ, ਜਿਸ ਨੂੰ ਰੱਖੜੀ ਤੋਂ ਇੱਕ ਦਿਨ ਪਹਿਲਾਂ ਆਪਣੇ ਭਰਾ ਦੀ ਮੌਤ ਦਾ ਬੇਹੱਦ ਦੁਖਦਾਈ ਸਮਾਚਾਰ ਮਿਲਿਆ।
ਮੇਰਾ ਨਾਮ ਚੇਤ ਸਿੰਘ ਆ ਜੀ, ਚੱਕਲੋਟ ਪਿੰਡ ਆ ਮੇਰਾ। ਮੇਰਾ ਇਸ ਪਰਿਵਾਰ ਨਾਲ ਬਹੁਤ ਵਧੀਆ ਰਿਲੇਸ਼ਨ ਨੇ, ਅੱਜ ਤੋਂ ਨਹੀਂ, ਬਹੁਤ ਦੇਰ ਤੋਂ, ਬਹੁਤ ਪੁਰਾਣੇ ਸਮੇਂ ਤੋਂ। ਇਹ ਵੰਸ਼ਦੀਪ ਸੀਗਾ ਜਿਹਦਾ ਨਾਮ ਵੰਸ਼ਦੀਪ, 19 ਸਾਲ ਇਹਦੀ ਏਜ ਸੀਗੀ ਅਤੇ ਹੁਣ 2 ਸਾਲ ਪਹਿਲਾਂ ਇਹਨੂੰ ਭੇਜਿਆ ਸੀ ਬਾਹਰ। ਅਤੇ ਦੇਖੋ, ਬੜਾ ਔਖਾ ਲੱਗਦਾ ਸੀ ਵੀਜ਼ਾ ਪਹਿਲਾਂ ਤਾਂ USA ਦਾ, ਪਰ ਇਹਦਾ ਵੀਜ਼ਾ ਟੂਰਿਸਟ ਵੀਜ਼ਾ ਦਾ ਬੜੀ ਛੇਤੀ ਲੱਗ ਗਿਆ ਸੀ। ਪਰ ਜਿਵੇਂ ਕਹਿ ਲਓ ਵੀ ਹੋਣੀ ਨੇ ਲੈ ਕੇ ਜਾਣਾ ਸੀ ਅਤੇ ਉੱਥੇ ਜਾ ਕੇ ਬਹੁਤ ਮਿਹਨਤੀ, ਬਹੁਤ ਸੂਝਵਾਨ ਬੱਚਾ ਸੀ ਅਤੇ ਉੱਥੇ ਜਾ ਕੇ ਜੀ ਬਸ ਇਹੀ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ।
ਆਖਰੀ ਵਾਰੀ ਗੱਲ ਹੋਈ ਹੋਣੀ ਹੈ, ਕੀ ਸ਼ਬਦ ਸੀਗੇ ਉਹ ਜਿਹੜੇ ਗੱਲ ਹੋਈ ਆ?
ਗੱਲ ਹੋਈ ਸੀ ਤਕਰੀਬਨ 8 ਕੁ ਵਜੇ ਗੱਲ ਹੋਈ ਸੀ।
ਇਹਦਾ ਡੈਡੀ ਸਤਨਾਮ ਸਿੰਘ, ਇਹ ਤਾਂ ਗੱਲ ਮਤਲਬ ਮੈਨੂੰ ਲੱਗਦਾ ਵੀ ਡੇਲੀ 7-8 ਵਾਰ ਗੱਲ ਕਰਦਾ ਸੀ ਹਮੇਸ਼ਾ। ਜਿਵੇਂ ਇਹ ਕਹਿ ਲਓ ਵੀ ਆਪਣੇ ਬੱਚੇ ਦੇ ਨਾਲ ਹੀ ਰਹਿੰਦਾ ਸੀ। ਜੋ ਵੀ ਇਹਨਾਂ ਨੇ ਗੱਲ ਕਰਨੀ, ਇਹਨਾਂ ਦਾ ਕੋਈ ਜਿਵੇਂ ਇੱਕ ਬਾਪ ਬੇਟੇ ਦੀ ਗੱਲ ਹੁੰਦੀ ਉਹ ਨਹੀਂ ਸੀ, ਇਹਨਾਂ ਦੀ ਇੱਕ ਜਿਵੇਂ ਦੋਸਤਾਂ ਵਾਲੀ ਗੱਲ ਸੀ। ਮੈਂ ਤਾਂ ਇਹ ਚੀਜ਼ ਦੇਖਦਾ ਰਿਹਾ। ਬਾਕੀ ਬਹੁਤ ਲੋੜਾ ਹੋਇਆ ਜੀ ਪਰਿਵਾਰ ਨਾਲ ਬਹੁਤ।
ਕਿੰਨੇ ਭੈਣ ਭਾਈ ਸੀ ਇਹ?
ਇੱਕ ਸਿਸਟਰ ਆ ਜੀ ਉਹਦੀ, ਦੋ ਹੀ ਸੀਗੇ। ਕੁੜੀ ਜਿਹੜੀ ਸਿਸਟਰ ਆ ਉਹ ਕੈਨੇਡਾ, ਉਹ ਵੀ ਆ ਰਹੀ ਆ ਅੱਜ, ਉਹ ਉੱਥੋਂ 3:30 ਵਜੇ ਤੋਂ।
ਉਹ ਵੱਡੇ ਸੀ, ਇਹ ਛੋਟਾ ਹੈ।
ਉਹ ਵੱਡਾ।
ਜੇ ਮ੍ਰਿਤਕ ਦੇਹ ਦੀ ਗੱਲ ਕਰੀਏ, ਕਦੋਂ ਤੱਕ ਪਹੁੰਚ ਜੂਗੀ ਇੱਥੇ ਜਿਹੜੀ ਹੈਗੀ?
ਦੇਖੋ ਜੀ, ਉੱਧਰ ਚੱਲ ਰਿਹਾ, ਉੱਧਰ ਜੋ ਵੀ ਪ੍ਰੋਸੈਸ ਹੈਗਾ, ਇੱਧਰੋਂ ਪ੍ਰੋਸੀਡ ਹੋ ਗਿਆ ਇੱਧਰ ਆਪਣੇ ਵੱਲੋਂ, ਉੱਧਰ ਉਹ ਕਰ ਰਹੇ ਨੇ ਸਾਰੇ ਜੋ ਵੀ ਰਿਸ਼ਤੇਦਾਰ ਵਿੱਚ ਹੈਗੇ ਨੇ ਇਹਨਾਂ ਦੇ ਨਾਲ।
ਮੈਂ ਸਤਨਾਮ ਸਿੰਘ। ਸਾਡਾ ਬੱਚਾ ਵੰਸ਼ਦੀਪ ਜੋ ਅਮਰੀਕਾ ਦੇ ਵਿੱਚ ਗਿਆ ਸੀਗਾ, ਕਾਰ ਐਕਸੀਡੈਂਟ ਦੇ ਵਿੱਚ ਉਹਦੀ ਡੈਥ ਹੋ ਚੁੱਕੀ ਹੈ। ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਸਾਡੀ ਬੋਡੀ ਲਿਆਉਣ ਦੇ ਵਿੱਚ ਸਾਡੀ ਮਦਦ।
ਕਿੰਨੀ ਦੇਰ ਦੇ ਵਿੱਚ ਬੱਚੇ ਨੂੰ ਗਏ ਹਨ?
ਬੱਚੇ ਦੀ ਉਮਰ 19 ਸਾਲ।
ਕਿੰਨੀ ਦੇਰ ਹੋ ਗਈ ਉਹਨੂੰ ਗਏ ਨੂੰ?
2 ਸਾਲ ਦੇ ਕਰੀਬ।
ਇਕੱਲਾ ਹੀ ਬੱਚਾ ਸੀ?
ਇਕੱਲਾ ਹੀ ਬੱਚਾ ਸੀ।
ਕੋਈ ਹੋਰ ਭਾਈ ਭੈਣ ਨੇ?
ਇੱਕ ਸਿਸਟਰ ਹੈ।
ਉਹ ਕਿੱਥੇ ਨੇ?
ਕੈਨੇਡਾ ਦੇ ਵਿੱਚ ਹੈ।
ਉਹਨਾਂ ਨੂੰ ਸੂਚਿਤ ਕਰਤਾ?
ਉਹ ਅੱਜ ਆ ਰਹੇ ਨੇ ਸ਼ਾਮ ਨੂੰ। ਹਾਂ, ਸ਼ਾਮ ਨੂੰ ਪਹੁੰਚ ਜਾਣਗੇ।
ਬੜੇ ਚਾਅ ਦੇ ਬੱਚੇ ਨੂੰ ਭੇਜੇ ਹਨ, ਪੱਥਰ ਦੇ ਨੇ ਬਣਾ ਕੇ ਕਿੰਨੀ ਉਹਨਾਂ ਨੂੰ ਦੇਖ ਲਓ ਵੀ ਕੀ ਹੋਇਆ ਉੱਧਰ, ਕੀ ਹੋਇਆ ਭਾਣਾ।
ਇੱਕ ਬੱਚੇ ਦਾ ਫੋਨ ਆਇਆ ਵੀ ਮੈਂ ਕੰਮ ਤੇ ਜਾ ਰਿਹਾ ਹਾਂ। ਡੈਡੀ ਆਪਣੇ ਨਾਲ ਉਹਨੇ ਗੱਲ ਕਰੀ, ਤਾਂ ਡੈਡੀ ਕਹਿੰਦਾ ਚਲੋ ਠੀਕ ਹੈ। ਉਸ ਤੋਂ ਬਾਅਦ ਸਾਨੂੰ 4 ਘੰਟੇ ਬਾਅਦ ਪਤਾ ਲੱਗਿਆ ਕਿ ਇਹਦੀ ਡੈਥ ਹੋ ਗਈ। police ਆਈ, ਉਹ ਵੀ ਚੱਕ ਕੇ ਲੈ ਗਈ ਹਸਪੀਟਲ। ਜਦ ਸਾਡੇ ਬੰਦੇ ਉੱਥੇ ਪਹੁੰਚੇ ਤਾਂ ਪਤਾ ਲੱਗਿਆ ਵੀ ਉਹਨਾਂ ਡੈਥ ਹੋ ਚੁੱਕੀ ਹੈ। ਜਿਹੜੀ ਗੱਡੀ ਵਿੱਚ ਕਾਰ ਲੱਗੀ ਹੈ, ਉਹ ਵੀ ਬੰਦਿਆਂ ਨੇ ਡਰਿੰਕ ਕਰੀ ਹੋਈ ਸੀ, ਲੇਡੀਜ਼ ਤੇ ਜੈਂਟਸ ਸੀਗੇ। ਇਸ ਤਰੀਕੇ ਨਾਲ ਸਾਡਾ ਬੱਚਾ ਸਾਡੇ ਹੱਥੋਂ ਚਲਾ ਗਿਆ।
ਉਹ ਬੋਡੀ ਇੰਡੀਆ ਵਾਪਸ ਪੰਜਾਬ ਦੇ ਵਿੱਚ?
ਹਾਂਜੀ, ਅਸੀਂ ਪੰਜਾਬ ਤੋਂ ਹੋਣਾ ਚਾਹੁੰਦੇ ਹਾਂ ਤਾਂ ਗੌਰਮੈਂਟ ਅੱਗੇ ਇਹੀ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।